ਤੇ ਮੇਰੇ ਗੋਲੀ ਮਰਵਾਤੀ ਯਾਰ ਜਾਂ ਤੇ ਮੇਰੇ ਗੋਲੀ ਮਰਵਾਤੀ ਹੋ ਲੋਕੋ ਉਹ ਮੈਂ ਖੇੜੀ ਵਾਲੇ ਨੂੰ 30 ਦੇ ਕੇ ਬਸਤਾ ਰਹੀ ਆ ਲੋਕੋ ਅਹ ਸਰੀ ਹੇ ਅਹ ਪੈ ਗਿਆ ਅਦਤਨ ਸਰੇ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਖੇੜੀ ਵਾਲੇ ਬਾਬੇ ਨੇ ਆਪਣੇ ਹੀ ਸਸਤੇ ਗੋਲੀ ਮਾਰੀ ਹੈ ਜੀ ਹਾਂ ਖੇੜੀ ਵਾਲੇ ਬਾਬੇ ਨੇ ਆਪਣੇ ਸਸਤੇ ਪੱਟ ਤੇ ਗੋਲੀ ਮਾਰੀ ਹੈ ਅਕਸਰ ਵਿਵਾਦਤਾ ਚ ਕੀ ਰਹਿਣ ਵਾਲੇ ਬਾਬਾ ਗੁਰਵਿੰਦਰ ਸਿੰਘ ਖੇੜੀਵਾਲ ਦਾ ਹੁਣ ਫਤੇਗੜ ਸਾਹਿਬ ਚ ਰਹਿਣ ਵਾਲੇ ਆਪਣੇ ਸੋਹਰੇ ਪਰਿਵਾਰ ਨਾਲ ਝਗੜਾ ਹੋ ਗਿਆ ਦੋਵਾਂ ਧਿਰਾਂ ਵਿਚਾਲੇ ਖੂਨੀ ਝੜਪ ਹੋ ਗਈ ਹੈ ਫਾਇਰਿੰਗ ਅਤੇ ਵਾਹਨਾ ਦੀ ਭੰਨ ਤੋੜ ਤੱਕ ਨੋਬਤ ਆ ਗਈ ਹੈ ਦੋਵਾਂ ਧਿਰਾਂ ਦੇ ਦੇ ਦਰਜ ਲੋਕ ਜੈਡ ਨੂੰ ਜ਼ਖਮੀ ਦੱਸੇ ਜਾ ਰਹੇ ਨੇ ਦੱਸਦਾ ਮਾਗੇ ਖੇੜੀ ਵਾਲੇ ਬਾਬੇ ਪਿਸਤਲ ਕੱਟ ਕੇ ਆਪਣੀ ਸੱਸ ਤੇ ਗੋਲੀ ਮਾਰੀ ਜਾਂਦੀ ਹੈ ਤੇ ਸ਼ਾਮ ਦੇ ਵੇਲੇ ਇਹ ਘਟਨਾ ਜੋ ਹੈ ਉਹ ਵਾਪਰਦੀ ਹੈ ਐਸੇ ਘਟਨਾ ਚ ਕਈ ਲੋਕ ਜ਼ਖਮੀ ਹੁੰਦੇ ਨੇ ਜਿਨ੍ਹਾਂ ਨੂੰ ਫਤਿਹਗੜ ਸਾਹਿਬ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਅਤੇ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਗੋਲੀਬਾਰੀ ਦਾ ਦੋਸ਼ ਲਗਾ ਰਹੇ ਨੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਦਾਜਮਾ ਕਿ ਹਮਲੇ 'ਚ ਬਾਬਾ ਗੁਰਵਿੰਦਰ ਸਿੰਘ ਖੇੜੀਵਾਲ ਤੋਂ ਇਲਾਵਾ ਪ੍ਰਭਦੀਪ ਸਿੰਘ ਬਾਬਾ ਦੀ ਸੱਸ ਗੁਰਜੀਤ ਕੋਰ ਅਤੇ ਰਮਨ ਜੋਤ ਸਿੰਘ ਜ਼ਖਮੀ ਹੋ ਗਏ ਦਾਜਵਾਂ ਕੇ 1 ਸਾਲ ਪਹਿਲਾ ਹੀ ਖੇੜੀ ਵਾਲੇ ਬਾਬਾ ਗੁਰਵਿੰਦਰ ਸਿੰਘ ਦਾ ਵਿਆਹ ਹੋਇਆ ਸੀ। ਗੁਰਜੀਤ ਦਾ ਦੋਸ਼ ਹੈ ਕਿ ਉਦੋਂ ਤੋਂ ਹੀ ਉਹ ਉਸ ਤੋਂ ਦਾਜ ਦੀ ਮੰਗ ਕਰ ਰਿਹਾ ਸੀ। ਉਸਦੇ ਤੇ ਇਹਨੂੰ ਬਹੁਤ ਤੰਗ ਕੀਤਾ ਜਾਂਦਾ ਸੀ ਜੇਕਰ ਉਸਦੀ ਲੜਕੀ ਪੜ੍ਹਾਈ ਕਰਨਾ ਚਾਹੁੰਦੀ ਸੀ ਤਾਂ ਗੁਰਵਿੰਦਰ ਸਿੰਘ ਉਸਨੂੰ ਰੋਕਦਾ ਸੀ ਉਸਦੀ ਲੜਕੀ ਆਪਣੇ ਨਾਨਕੇ ਘਰ ਆਈ ਹੋਈ ਸੀ ਕੁਜੀਤ ਦਾ ਦੋਸ਼ ਹੈ ਕਿ ਜਵਾਈ ਨੇ ਉਸਤੇ ਹਮਲਾ ਕੀਤਾ ਤੇ ਗੋਲੀਆਂ ਚਲਾਈਆਂ ਨੇ ਇੱਕ ਗੋਲੀ ਉਸਦੇ ਪੱਟ 'ਚ ਲੱਗੀ ਉਸਨੇ ਦੱਸਿਆ ਕਿ ਉਹ ਪਹਿਲਾਂ ਵੀ ਇੱਕ ਵਾਰ ਉਸਤੇ ਹਮਲਾ ਕਰ ਚੁੱਕਿਆ ਉਸਨੂੰ ਗੋਲਡੇ ਬਰਾੜ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਉਸਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਅਤੇ ਉਸਦੇ ਜਵਾਈ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਦੇਖੀ ਮਮਾ ਜੀ ਇਹ ਮੈਂ ਖੇੜਿਆਲ ਬਾਬੇ ਨਾਲ ਉਹ ਕੁੜੀ ਗਈ ਸੀ ਬਾਰ-ਬਾਰ ਮੈਂ ਤਾਂ ਦਾਜ ਦੀ ਮਾਂ ਕਰਦੇ ਸੀ ਕਿ ਨਸ਼ਾ ਕਰਦਾ ਤੇ 3-4 ਵਾਰ ਕੁੜੀ ਲੜਕੇ ਤੋੜਦੀ ਬੁੱਲਾਏ ਆਨੇ ਆਸੀ ਫੇਰ ਤੋੜ ਦਦੇ ਲੈ ਹੁਣ ਵੀ 3 ਮਹੀਨੇ ਹੋ ਗਏ ਕੁੜੀ ਜੇ ਮੇਰੇ ਕੋ ਘਰੇ ਬੈਠੀ ਨੂ ਇੱਕ ਦਿਨ ਰਾਤ ਨੂੰ 1:30 ਵਜੇ ਆਏ ਆ ਅਸੀਂ ਪੁਲਿਸ ਨੂੰ ਕਾਰਵਾਈ 112 ਤੇ ਉਹਦੋਂ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੋਵੇ 3 ਵਜੇ ਮੇਰੇ ਘਰੇ ਆਏ ਸੀ ਅੱਜ ਵੀ 3 ਜੜੇ ਆਏ ਸੀ ਕਿ ਫੇਰ ਮੇਰੀ ਮਾਂ ਨੂੰ ਬਿਠਾ ਲਾਇਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨੇ ਜਾਣੇ ਇਹਦੇ ਨਾਲ ਹੋ ਰਿਹਾ ਵੀ ਸੀ ਦੋ ਰਵਾਲਵਰ ਸੀ ਦੇ ਨਾਲ ਕੋ ਦੋਹਰਵਾਲਵਰ ਨਾਲ ਕਿਤੇ ਗੋਲੀਆਂ ਮਾਰਦੇ ਆ ਬਾਪੇ ਦੇ ਮੇਰੇ ਲੱਖ ਤੋਂ ਮਾਰੀ ਗਏ ਕਹਦਾ ਮੈਂ ਲੈ ਕੇ ਜਾਊਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਗਾ ਵੀ ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਉਹਨੇ ਡਰ ਬਠਾ ਰੱਖਿਆ ਡਰ ਬੁਰੀ ਤਰ੍ਹਾਂ ਵੀ ਤੇਰੇ ਮਾਪੇ ਤੇ ਮਾਰ ਦੂੰਗੀ ਤੇ ਮਾਂ ਨੂੰ ਮਾਰ ਦੂੰਗੀ ਤੇਰੇ ਭਾਈ ਨੂੰ ਮਾਰ ਦੂੰਗੀ ਉਹ ਡਰਾਈ ਪਈ ਆ ਹੁਣ ਮੇਰੀ ਕੁੜੀ ਪੜਨਾ ਚਾਹੁੰਦੀ ਆ ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ ਮੈਂ ਫੀਸ ਭਰੀ ਹੋਈ ਆ ਅਸੀਂ ਕਿਨੇ ਭਜਾਇਆ ਸੀ ਕੀ ਮਾਮਲਾ ਹੈ ਇਹ ਸਵੇਰੇ 3:00 ਵਜੇ ਮੇਰੇ ਘਰੇ ਆਇਆ ਤਾਂ ਪੁਲਿਸ ਨੂੰ ਫੋਨ ਕੀਤਾ ਇਹ ਬੰਦਾ ਕਹਿੰਦਾ ਮੈਂ ਕੱਦਦਾ ਤੂੰ ਕਿਉਂ ਕਰਦਾ ਨਹੀਂ ਕੱਪ ਸਕਦਾ ਇਹ ਕਹਿੰਦਾ ਸੀ ਕਹਿੰਦਾ ਕੋਈ ਥਰਡ ਪੂਆ ਕਹਿੰਦਾ ਮੇਰੇ ਨਾਂ ਬਰਮਾ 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 ਦਾ ਬੰਦਾ ਸੀ ਜਾਦੂਦਾਨਾ ਤੁਹਾਨੂੰ ਵੀ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾਂ 'ਚ ਬੱਝ ਵੀ ਰੱਖੀ ਕਿ ਵੀਰੇ ਮੈਂ ਨਹੀਂ ਆਪਣੀ ਪੂਰੀ ਤਰ੍ਹਾਂ ਤੇ ਆਖ ਉਸ ਕਰਦਾ ਮੈਂ ਅਜੇ ਥੋੜਾ ਦਰਵਾਜ਼ਾ ਦਿਖਾਵਾ ਸਰਪੰਦਰਵਾਜ਼ਾ ਦਿਖਾਉ ਦਿੱਤੇ ਆ ਵੀ ਆਜਾ ਦੋਸਤ ਦੇਖ ਤੋਂ ਮੇਰੀ ਜਦੋਂ ਪਿੱਛੇ ਦਵਾਤੇ ਬਾਹਰ ਨੂੰ ਲੈ ਕੇ ਜਾ ਰਹੀ ਸੀ ਜਦੋਂ ਇਹਨੇ ਰਵਾਲ ਬੰਦਾ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਮੇਰੇ ਗ ਇਹ ਗੋਲੀ ਚੜਿਆ ਇਹ ਪਤਾ ਨਹੀਂ ਕਿੰਨੀਆਂ ਚਲਾਈਆਂ ਦੋਰ ਵਾਲ ਪਰ ਤੇ ਤੇਰੇ ਪੱਟ ਤੇ ਗੋਲੀ ਬੱਤੀ ਆ ਪਿੱਛੇ ਲੱਤ ਤੇ ਗੋਲੀ ਵੱਜ ਕੇ ਬੂਰੇ ਨਿਕਲ ਗਏ ਪਹਿਲਾਂ ਕੋਈ ਪੁਲਿਸ ਕਹਿੰਦੇ ਤੁਸੀਂ ਕਿਹਦੇ ਨਾਲ ਪਹਿਲਾਂ ਵੀ 112 ਤੇ ਕਲੇਮ ਕੀਤੀ ਸੀ ਕਿ ਕਿਦਰ ਰਾਤ ਨੂੰ ਇਹਨੇ ਮੇਰੇ ਘਰ ਤੇ ਆਪਰਾ ਕੀਤਾ ਮੇਰੇ ਦਰਵਾਜ਼ੇ ਟੋਣੇ ਪਹਿਲੇ ਪੁੱਛ ਰੋਈ ਕਾਰਵਾਈ ਨਹੀਂ ਕੀਤੀ ਹੈ ਜੀ ਜੀ ਮੰਨ ਕਰਦੇ ਹੋ ਭਾਈ ਸਾਹਿਬ ਦੀ ਪੰਚ ਕਰਦੀ ਆ ਆਇਆ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਤੇ ਪਹਿਲਾਂ ਵੀ ਦੋ ਦਿਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਇਹ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੇ ਤੋਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ ਰਿਸ਼ਤੇਦਾਰਾਂ ਨਾਲ ਇਕੱਠ ਕਰਕੇ ਇਹ ਦੇ ਲਏ ਜਾਂਦੇ ਸੀਗੇ ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1.5 ਵਜੇ ਉਦੋਂ ਵੀ ਦਰਵਾਜ਼ੇ ਤੇ ਨੂਜੇ ਭੰਨ ਗਿਆ ਮਾਰਨ ਨੂੰ ਉਰਨ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਈਏ ਅੱਗੇ ਅਗਲੇ 2-4 ਵਜੇ ਆ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਕਿ ਪਹਿਲੇ ਹੀ ਇੱਥੇ ਕਰ ਰਹੇ ਹੁੰਦੇ ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨੇ ਨੂੰ ਗੋਲੀਆਂ ਚੱਲ ਰਹੀਆਂ ਸੀਗੀਆਂ ਇਹ ਗੋਲੀਆਂ ਮਾਤਾ ਘਰੋਂ ਭੱਜ ਲਿਆ ਗਵੰਡੀ ਉੱਥੇ ਸਾਰੇ ਗਵਾਂ ਨੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇ ਵੀ ਪੱਟੇ 'ਚ ਲੱਗੀ ਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਇਹ ਹੋਰ ਮੁੰਡੇ ਲੱਤ 'ਚ ਗੋਲੀਆਂ ਹਾਂ ਇਹ ਆਪਣੀ ਸਪਾਰਚਾਂ ਸਪੂਰਸ਼ਾ ਪਵਾ ਕੇ ਬਿਜਲੀ ਵਾਰੀ ਵੀ ਹਰੇਕ ਵਾਰੀ ਕਿਸ ਨੂੰ ਦਬਜ ਜਾਂਦਾ ਜੀ ਅਸੀਂ ਪ੍ਰਜਾਸ਼ ਨੂੰ ਬੰਨ੍ਹ ਕਰਦੇ ਆਂ ਕਿ ਸਾਨੂੰ ਇਨਸਾਬ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਇੱਥੋਂ ਇਹ ਇਨੇ ਘਰ ਤੇ ਆ ਕੇ ਦੋ ਵਾਰ ਛੱਡ ਕੇ ਹਮਲਾ ਕਰੇ ਇਹ ਜ਼ਬਰ ਵੀ ਗੁਣਹਤ ਨਹੀਂ ਗੁਰਿੰਦਰ ਜੀ ਦੇ ਲਈ ਮਾਰਕੀਟ ਆਈ ਹੈ ਕੀ ਮਾਮਲਾ ਸਾਰਾ ਹੈ ਮਾਮਲਾ ਜੀ ਪਹਿਲਾਂ ਤਾਂ ਮੈਂ ਦੱਸ ਦੇਣਾ ਕਹਾ ਜਿਹੜੀ ਬਾਬਾ ਗੁਰਿੰਦਰ ਸਿੰਘ ਜੀ ਮੇਰੇ ਬਰਾਦਰ ਨੇ ਲੀਆ ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ ਬੀ ਐਮ ਸੀ ਹਸਪਤਲ ਲੁਧਿਆਣੇ ਦੇ ਵਿੱਚ ਉਹ ਜਿਹੜਾ ਇਲਾਜ ਚੱਲ ਰਿਹਾ ਸੀ ਹਾਲਾਸ ਟਾਈਮ ਤੇ ਕੱਲ ਹੀ ਹਲੇ ਛੁੱਟੀ ਮਿਲੀ ਸੀ ਉਸ ਤੋਂ ਬਾਅਦ ਅੱਜ ਜਿਹੜਾ ਦੁਆਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਤੇ ਇਹਨਾਂ ਦੀ ਸੱਸ ਆ ਉਹ ਇਹਨਾਂ ਦੀ ਵਾਈਫ ਨੂੰ ਰਿਹਾਉਣ ਨਹੀਂ ਦਿੰਦੀ ਇਹਨਾਂ ਕੋਲ ਠੀਕ ਅਮੀ ਕੋਈ ਮੜਾ ਮੋਟਾ ਉਹ ਚੱਲ ਰਿਆ ਸੀ ਉਰੇ ਸੀ ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ ਅੱਜ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ ਡੀ ਐਮ ਸੀ ਚੋ ਦਵਾਈ ਲੈ ਕੇ ਸਿੱਧਾ ਉਹਨਾਂ ਦੇ ਮਾਮਾ ਜੀ ਕੋਲੇ ਗਏ ਉਸ ਤੋਂ ਬਾਅਦ ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ ਉਹਨ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ ਦੋ ਬੰਦੇ ਸੀ ਇੱਕ ਮੇਰਾ ਭਰਾ ਦੂਜਾ ਪ੍ਰਭਦੀਪ ਸਿੰਘ ਤੇ ਬਾਬਾ ਜੀ ਤੇ ਤੀਸਰੇ ਉਹਨਾਂ ਨਾਨੀ ਜੀ ਹੋ ਗਏ ਉਹਨਾਂ ਦੇ ਘਰੇ ਗਏ ਤਾਂ ਜੇਟ ਬੂਟ ਮਤਲਬ ਖੜਕਾਉਂਦੇ ਸੀ ਉਹ ਉੰਦਰੋਂ ਹੀ ਲਾ ਕੇ ਬੋਲਣ ਤੇ ਗੱਲ ਕਰਦੇ ਕਰਦੇ ਉਹਨੇ ਜੇਟ ਨਹੀਂ ਖੋਲਿਆ ਪਿੱਛੋਂ ਕਿਸੇ ਹੋਰ ਕੋਠੀ ਜੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ ਮਤਲਬ ਪਹਿਲੀ ਤਿਆਰੀ ਤੇ ਬੈਠੇ ਸੀ ਜਿਹੜਾ ਮੇਰਾ ਪ੍ਰਭ ਦੀ ਭਰਾ ਮਤਲਬ ਉਹਦੇ ਸਿਰ 'ਤੇ ਡਾਂਗਾ ਰਾੜਾ ਰੂੜਾ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣਾ ਹਸਪਤਾਲ ਦੇ ਵਿੱਚ ਹਸਪਤਾਲ ਦੇ ਉੱਥੇ ਵੀ ਮਾਰੇ ਇਹਨਾਂ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ ਚਲੋ ਉਹਨਾਂ ਨੇ ਕੋਈ ਜ਼ਿਆਦਾ ਸੱਟ ਨਹੀਂ ਸੀ ਇੱਥੇ ਉਦੋਂ ਬਾਅਦ ਚੋਰੇ ਆ ਕੇ ਜਦਾ ਹਸਪੀਟਲ ਦੇ ਵਿੱਚ ਉਤਰੇ ਗੱਡੀ ਤੋਂ ਜਿਹੜਾ ਰਾਮਨ ਜੋਦਾ ਬਾਬਾ ਜੀ ਦਾ ਸਾਲਾ ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ ਮਤਲਬ ਗੱਡੀ 'ਚ ਉਤਰ ਕੇ ਜਾਂ ਧੁਰੋਂ ਤੋਰਨ ਲੱਗੇ ਧੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ ਖੜੇ ਸੀਗੇ ਬਾਬਾ ਜੀ ਮਤਲਬ ਗੱਡੀ 'ਚ ਉਤਰ ਕੇ ਲਿਆ ਕੇ ਜੁਰੋਂ ਮਾਰੀ ਦੇਖਦੇ ਆ ਅੱਗੇ ਪੁਰਸ ਕੀ ਮੈਂ ਕੀ ਕਾਰਵਾਈ ਕਰਦੀ ਐ ਉਹਨਾਂ ਨੇ ਕਿਹਾ ਕਿ ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਜਿਹੜੀ ਗਰਜੀਤ ਕੌਰ ਨੇ ਗਿਆ ਮੈਂ ਤੁਹਾਨੂੰ ਸੀਸੀਟੀਵੀ ਦਾ ਦੱਸ ਦੂਗੀ ਇਹਨਾਂ ਸੀਸੀਟੀਵੀ ਫੁਟੇਜ ਲੈ ਲੋ ਉਹਨਾਂ ਦੇ ਘਰ ਦੀ ਤੇ ਹਸਪਤਾਲ ਦੇ ਵਿੱਚ ਸੀਸੀਟੀਵੀ ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ ਉਹਨਾਂ ਦੇ ਸਾਹਮਣੇ ਹੋਇਆ ਜੀ ਪੂਰੇ ਰਾੜਾ ਨਾਲ ਵੀ ਕੋਟੇ ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਹੈ ਉਹਨਾਂ ਨੂੰ ਵੀ ਪਤਾ ਹੋਣਾ ਜਾ ਜਿਹੜਾ ਇੱਥੇ ਸੀਸੀਟੀਵੀ ਉਹ ਵੀ ਦੇਖ ਸਕਦਾ ਸਾਰਾ ਕੁਝ ਸਾਹਮਣੇ ਆ ਜਾ ਰਿਹਾ ਤੇ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ ਕਿ ਪਹਿਲਾਂ ਵੀ ਕਹਾਣੀਆਂ ਦਿੱਤੀਆਂ ਨੇ ਮਾਣ ਇਲਜ਼ਾਮ ਲਾਇਆ ਮੇਰੇ ਗੱਲ ਇਲਜ਼ਾਮ ਟੜ ਜਾ ਗੋਲਡੀ ਬਰਾੜ ਦਾ ਹਾਂ ਜੀ ਚਲੋ ਕੋਈ ਨਾ ਪੁਲਿਸ ਵੈਰੀਫਾਈ ਕਰ ਲੂਗੀ ਕੋਈ ਹੋਇਆ ਇਦਾਂ ਦਾ ਕੋਈ ਗੱਲੋ ਬਸ ਤੇ ਵਾਈਪਨ ਤਾਂ ਨਹੀਂ ਯੂਜ਼ ਕਰਿਆ ਤੁਸੀਂ ਨਹੀਂ ਨਹੀਂ ਇਹਦਾ ਗੱਲ ਇਹ ਗੱਲ ਇਹ ਲੜਨ ਆਉਂਦੇ ਨਾਨੀ ਜੀ ਨੂੰ ਨਾਲ ਕਿਉਂ ਲੈ ਕੇ ਆਏ ਹਾਂ ਜੀ ਕਲ ਉਹ ਮੇਰੇ ਥੋੜੀ ਮੂਹ ਤੇ ਸੱਟ ਆ ਬਾਈ ਜੇ ਅਸੀਂ ਲੜਨ ਆਉਂਦੇ ਅਸੀਂ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂਦੇ ਹਾਂ ਅਸੀਂ ਦੋ ਜਾਨੇ ਤੇ ਨਾਨੀ ਨੂੰ ਲੈ ਕੇ ਆਇਆ ਤਾਂ ਗੱਲ ਕਰਨ ਆਇਆ ਮੈਂ ਤਾਂ ਆਪ ਮਾਰ ਚੱਲਦਾ ਸੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐ ਕਰਿਆ ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭਲੇਖੇ ਚ ਲੈ ਕੇ ਕਰਤਾ ਸਾਨੂੰ ਸਾਨੂੰ ਐ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ ਗੱਡੀ ਭੰਨਤੀ ਸਾਰੀ ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ ਉਹ ਤੁਸੀਂ ਕਢਾ ਕੇ ਦੇਖ ਲਓ ਉਹਦੇ ਵਿੱਚ ਐ ਇਨਸਾਫ ਦਿਖਦਾ ਕਹਿੰਦਾ ਉਹ ਖੜਾ ਉਹ ਖੜਾ ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫੁੱਟ ਉੱਤੇ ਚੱਕਤਾ ਸਾਰੀ ਬਾਹਾਂ ਟੁੱਟ ਗਈ ਤੇ ਆ ਸਾਰੀ ਬਾਹ ਫੱਟੀ ਪਈ ਆਂ ਉਂਗਲਾਂ ਟੁੱਟ ਗਈਆਂ ਇੱਕ ਲੱਤ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ ਗੋਲਡੀ ਬਰਾੜ ਦਾ ਕਿ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਥੋੜੇ ਤੁਸੀਂ ਆਪਦੇ ਦਿਮਾਗ ਨਾਲ ਸੋਚੋ ਬੱਤਰਕਾਰ ਵੀ ਜੇ ਮੈਨੂੰ ਲੜਨ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਕੱਲਾ ਆਉਂਦਾ ਲੜਨ ਦੇ ਨਾਲ ਇਹ 10 15 ਜਣੇ ਮੈਂ ਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਨਾਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਆਰੇ ਖੁਲਾਸਾ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਤੇ ਲੈ ਕੇ ਆਓ ਮੇਰੇ ਨਾਲ ਝਗੜਾ ਉਹਦੇ ਨਾਲ ਹੈ ਨਹੀਂ ਸੀ ਉਹਨੂੰ ਘਰ ਹੀ ਤੇ ਘਰ ਵਾਲੀ ਨੂੰ ਤਾਂ ਕੋਈ ਹੋਈ ਨਹੀਂ ਇਹਨਾਂ ਦੀ ਘਰ ਵਾਲੀ ਦਾ ਹੋ ਕੇ 2 ਮਹੀਨੇ ਨੂੰ ਕੋਈ ਨਹੀਂ ਵੀਰੇ ਵਿਆਹ ਪੰਚਲਾਨੇ ਹੋ ਰਹੀ ਤਾਂ ਹਮਕੇ ਸਾਰੇ ਝੂਠ ਨੇ ਯਾਰ ਮੇਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਵਿਆਹ ਪੰਚ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਸਾਹੀ ਲੜਨ ਯਾਰ ਵੀਰੇ ਨਾਨੀ ਨੂੰ ਲੜ ਲੈ ਤੁਸੀਂ ਆ ਬੋਲਦੇ ਤੁਸੀਂ ਕਿਸੇ ਲੇਡੀ ਜਨ ਨੂੰ ਨਾਲ ਲੈ ਕੇ ਜਾ ਰਹੇ ਹੋ ਬਜ਼ੁਰਗ ਲੜਨ ਆ ਰਹੇ ਇਹਦੀ ਨਾਨੀ ਸੀ ਕੌਣ ਕੌਣ ਸੀ ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ ਇਹਦੀ ਮਾਂ ਸੀ ਜਿਹੜੀ ਗਰਜੀਤ ਕੌਰ ਆ ਜਿਹਦੇ ਨਾਲ ਲੜਾ ਜਿਹਦੀ ਮਾਂ ਗਰਜੀਤ ਕੌਰ ਦੀ ਸਗੀ ਮਾਂ ਸੀ ਉਹ ਕੁੜੀ ਦੀ ਨਾਨੀ ਕੁੜੀ ਦੀ ਨਾਨੀ ਸੀ ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀ ਕਿ ਵੀ ਇਹ ਐਂ ਕਰਨਗੇ ਠੀਕ ਆ ਤੇ ਚਲੋ ਇਹਨਾਂ ਨੇ ਜੋ ਕਰਨਾ ਦੀ ਘਰੇ ਆਇਆ ਨਾ ਸਾਡੇ ਨਾਲ ਕਰਤਾ ਤੇ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੂ ਕਰਾ ਲੈਣਗੇ ਯਾਰ ਕੋਈ ਨੀ ਪ੍ਰੋਸੈਸ ਲੈ ਕੇ ਥੋੜਾ ਜਿਹਾ ਕਰਤਾ ਸਾਡਾ ਕੰਮ ਚਲੋ ਠੀਕ ਹੈ ਕੋਰਨੇ ਮਾਤਾ ਗੁਜਰੀ ਕਲੋਨੀਸ ਰਹਿੰਦੇ ਨੇ ਉਹਨਾਂ ਦੀ ਜਿਹਨੇ ਦੇਖੀ ਗਈ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਗੋਣੀ ਨੇ ਇੱਕ ਖੇੜੀ ਗੱਟਾਂ ਸੰਗਰੂਪ ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ ਇਹਨਾਂ ਦਾ ਕੋਈ ਆਪਸ ਵਿੱਚ ਮੈਟ੍ਰਿਮੋਨੀਅਲ ਡਿਸਕਿਊਟ ਚੱਲਦਾ ਹੈ ਅੱਜ ਮੇਰੇ ਕੋਲ ਦੋਨੇ ਪਾਰਟੀ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਹੁੰਦੀਆਂ ਸੀ ਤੇ ਗੁਰਵਿੰਦਰ ਸਿੰਘ ਗੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਇਆ ਸੀ ਇਹਨਾਂ ਦੀ ਕੀ ਗੱਲ ਸੈਲਫੀ ਸੀ ਸਾਨੂੰ ਪਤਾ ਇਨਾਂ ਦੀ ਪਹਿਲਾਂ ਓਥੇ ਆਪਸ ਵਿੱਚ ਲੜਾਈ ਹੋਈ ਹੈ ਦੋਨਾਂ ਦੀ ਖੂਬ ਸੀ ਉਸ ਤੋਂ ਬਾਅਦ ਆਫਟਰ दैट ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਆ ਉਹ ਦੋ ਮਹੀਨਿਆਂ ਦੀ ਸਾਡੇ ਤਕਰੀਬਨ ਕੁਝ 3:30-4 ਵਜੇ ਦੀ ਗੱਲ ਹੈ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਸੀ ਹਸਪੀਟਲ ਆਏ ਆ ਮੇਰੇ ਗੁਰਵਿੰਦਰ ਸਿੰਘ ਓਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ ਉਹ ਤਾਂ ਦਾਖਲ ਨੇ ਹੋਰੇ ਤੇ ਜਿਹੜੀ ਗੁਰਜੀਤ ਕੌਰ ਓਣੀ ਨੇ ਉਹਨਾਂ ਦੇ ਕਿਵੇਂ ਖਾਈ ਚ ਪੱਟ ਚ ਉਹਨਾਂ ਦੇ ਗੋਲੀ ਦੇ ਪਿੰਨੇ ਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਜੀ ਕ੍ਰੀਮ ਚੰਡੀਗੜ੍ਹ ਤੇ ਜੀ ਅਨੰਦ ਸਟੇਟਮੈਂਟ ਜਾ ਰਹਾ ਕਰ ਉਹ ਤੇ ਦੀਦੀ ਸਰਜੀਤ कौर ਕਹਿੰਦੇ ਨੇ ਸਰ ਨਾਲ ਗੱਲਬਾਤ ਹੋਈ ਸੀ ਕਹਿੰਦੇ ਸਾਨੂੰ ਜਿਹੜੇ ਖੇੜੀ ਵਾਲਾ ਬੰਦਾ ਉਹਨਾਂ ਦਾ ਜਵਾਈ ਹੈ ਜੀ ਉਹ ਸਾਨੂੰ ਥ੍ਰੈਟ ਕਰਦਾ ਨਗਾਤਾਰ ਗੋਲੀ ਬਰਾਡ ਦੀਆਂ ਧਮਕੀਆਂ ਵੀ ਦਿੰਦਾ ਸੀ ਉਸ ਨੂੰ ਸੂਚਿਤ ਵੀ ਕਰਿਆ ਕੋਈ ਇਦਾਂ ਕਹਿੰਦੇ ਨੇ ਦੇਖੋ ਜੀ ਹਲੇ ਸਾਡੀ ਖੁਰਜੀਤ ਕੋਰੋਨਾ ਦੇ ਕੋਈ ਹੋਰ ਖ਼ੈਰ ਨਹੀਂ ਨਾ ਉਹਨਾਂ ਦੇ ਨਾਲ ਗੱਲ ਹੋਈ ਹੈ ਦੇਖੋ ਇਹੇ ਜੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਰਵਾਈ ਉਹ ਹੋਈ ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈ ਜਿਹੜਾ ਜਿਹੜੇ ਇੱਥੇ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਮੇਰੀ ਪਾਰਟੀ ਦਾਖਲ ਹੈ ਉਹਨਾਂ ਨਾਲ ਸੱਜੇ ਜੇ ਕੋਈ ਇਹੇ ਜੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਾਰਵਾਈ ਹੋਊਗੀ ਤੇ ਵਾਈਪਨ ਕਿਹਨਾਂ ਬਲੂਜ਼ ਕਰੇਗੇ ਦੇਖੋ ਜੀ ਗੁਰਜੀ ਹਲੇ ਤੱਕ ਇਹ ਲੀ ਇਨਫੋਰਮੇਸ਼ਨ ਹੀ ਹੈ ਕਿ ਉਹਨਾਂ ਦੇ ਗੋੜੀ ਲੱਗੀ ਹੈ ਕਹਨੇ ਚਲਾਈ ਹੈ ਕਿਵੇਂ ਚੱਲੀ ਹੈ ਇਹ ਹਲੇ ਕਲੀਅਰ ਹੈ